ਇਹ ਨੇ ਜੀ ਸਾਡੇ ਬਚਪਨ ਦੇ ਰੱਬ ਦੇ ਗਲਾਸ। ਸਾਨੂੰ ਇਹ ਲੱਗਦਾ ਸੀ ਬਚਪਨ ਵਿੱਚ ਕਿ ਰੱਬ ਇਹਨਾਂ ਨਾਲ ਹੀ ਪਾਣੀ ਪੀਂਦਾ ਹੋਵੇਗਾ, ਕਿਉਂਕਿ ਰੱਬ ਬਹੁਤ ਵੱਡਾ ਹੈ। ਇਹ ਤਾਂ ਨਹੀਂ ਪਤਾ ਲੱਗਿਆ ਰੱਬ ਕਿੱਡਾ ਵੱਡਾ, ਪਰ ਬਾਅਦ 'ਚ ਇਹ ਪਤਾ ਲੱਗਿਆ ਕਿ ਇਹ ਥਰਮਲ ਪਾਵਰ ਪ੍ਰੋਜੈਕਟ ਹੈ ਜਿਸ ਨੂੰ ਬਣਾਉਣਾ ਸ਼ੁਰੂ ਕੀਤਾ ਗਿਆ ਸੀ ਉੱਨੀ ਸੌ ਸੱਤਰ ਵਿੱਚ ਤੇ ਉੱਨੀ ਸੌ ਬਿਆਸੀ ਵਿੱਚ ਇਸ ਦਾ ਕੰਮ ਪੂਰਾ ਹੋ ਗਿਆ ਸੀ ਤੇ ਲਗਾਤਾਰ ਇਹ ਦੋ ਹਜ਼ਾਰ ਸਤਾਰਾਂ ਤੱਕ ਕੰਮ ਕਰਦਾ ਰਿਹਾ ਤੇ ਚਾਰ ਸੌ ਸੱਠ ਮੈਗਾਵਾਟ ਬਿਜਲੀ ਪੈਦਾ ਕਰਦਾ ਰਿਹਾ। ਦੋ ਹਜ਼ਾਰ ਸਤਾਰਾਂ ਵਿੱਚ ਇਸ ਨੂੰ ਬੰਦ ਕਰ ਦਿੱਤਾ ਗਿਆ ਕਿਉਂਕਿ ਪ੍ਰਦੂਸ਼ਣ ਨਾਲ ਸੰਬੰਧਿਤ ਬਹੁਤ ਵੱਡੀਆਂ ਸਮੱਸਿਆਵਾਂ ਸਾਹਮਣੇ ਆ ਰਹੀਆਂ ਸੀ। ਹੁਣ ਇਹ ਦੇਖਣ ਦੇ ਕਾਬਲ ਰਹਿ ਗਿਆ ਹੈ, ਪਰ ਜਦੋਂ ਵੀ ਅਸੀਂ ਇੱਥੋਂ ਟੱਪਦੇ ਹਾਂ ਬਠਿੰਡੇ ਤੋਂ ਤੇ ਇਹ ਰੱਬ ਦੇ ਗਲਾਸ ਸਾਨੂੰ ਆਪਦੇ ਬਚਪਨ ਦੀ ਯਾਦ ਕਰਾ ਦਿੰਦੇ ਨੇ। ਤੁਹਾਡੀਆਂ ਬਹੁਤ ਯਾਦਾਂ ਜੁੜੀਆਂ ਹੋਣਗੀਆਂ, ਕੀ ਜੁੜੀਆਂ ਨੇ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਜੀ।